ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਹੈ ਜੀ ਕਿ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਆਪਾਂ Syan ਮਸ਼ੀਨ sale ਕਰਨੀ ਹੈ ਜੀ। ਤੇ ਇਹਦਾ ਵੀ ਕੋਈ ਕਾਰਨ ਆ ਜੀ, ਕਿਹਦੇ ਕਾਹਦੇ ਕਾਰਨ ਆਪਾਂ sale ਕਰਨੀ ਆ। ਤੇ ਤੁਹਾਨੂੰ ਆਪਾਂ ਕੱਲਾ ਕੱਲਾ ਦਿਖਾਵਾਂਗੇ, ਟਾਇਰ ਵਗੈਰਾ, ਕਟਰ ਕੁਟਰ ਜੋ ਵੀ ਹੈ, ਕਿੱਦਾਂ ਦੀ ਕੰਡੀਸ਼ਨ ਆ ਟਾਇਰਾਂ ਦੀ, ਕਿਵੇਂ ਦੀ ਆ। ਤੇ ਆਪਾਂ ਜੀ sale ਕਰਨੀ ਆ। ਇਹਦਾ ਜੀ ਤੁਹਾਨੂੰ ਆਪਾਂ ਕਾਰਨ ਦੱਸਦੇ ਹਾਂ ਵੀ ਇਹਨੂੰ ਕਾਹਦੇ ਵਾਸਤੇ sale ਕਰਨੀ ਆ। ਇਹਦਾ ਇਹੀ ਕਾਰਨ ਆ ਕਿ ਕਿ ਅੱਜ ਤੋਂ ਪੱਚੀ ਪੱਚੀ ਕੁ ਦਿਨ ਲਗਭਗ ਹੋ ਗਏ, ਆਪਣੇ ਮਾਤਾ ਜੀ ਹੋ ਗਏ ਐਕਸਪਾਇਰ ਹੋ ਗਏ, ਉਹਨਾਂ ਦੀ ਡੈਥ ਵਗੈਰਾ ਹੋ ਗਈ ਤੇ ਉਹਦੇ ਕਰਕੇ ਆਪਾਂ ਨੂੰ ਇਹ ਮਸ਼ੀਨ sale ਕਰਨੀ ਪੈ ਰਹੀ ਆ, ਕਿਉਂਕਿ ਆਪਣੇ ਕੋਲੇ ਚਾਰ ਮਸ਼ੀਨਾਂ, ਚਾਰ ਨਹੀਂ ਚੱਲਣੀਆਂ ਹੁਣ। ਅੱਗੇ ਤਾਂ ਬਾਹਰ ਦਾ ਹੁੰਦਾ ਸੀ, ਬਾਹਰ ਕਰਕੇ ਆਪਾਂ ਚਲੇ ਚਲੇ ਜਾਂਦੇ ਸੀ। ਹੁਣ ਬਾਹਰ ਦਾ ਦੇਖਾ ਕਰਾਂਗੇ, ਇੱਕ ਮਸ਼ੀਨ ਸ਼ਾਇਦ ਲਿਜਾਇਆ ਕਰੀਏ। ਇਹਦੇ ਕਰਕੇ ਕਿ ਆਪਾਂ ਇਹ ਮਸ਼ੀਨ sale ਕਰਨ ਲੱਗੇ ਹਾਂ। ਤੇ ਆਪਾਂ ਇਹਦਾ ਤੁਹਾਨੂੰ ਸਾਰਾ ਦੱਸਾਂਗੇ ਵੀ ਆਪਾਂ ਇਹਦਾ ਸੀਜ਼ਨ ਵੀ ਲੋਕਲ ਲਾਇਆ ਤੇ ਮਸ਼ੀਨ ਚੱਲੀ ਵੀ ਇਹ ਲੋਕਲ ਹੀ, ਜਿਹਦੇ ਕੋਲ ਆਪਾਂ ਪਿੱਛੋਂ ਲਿਆਏ। ਕੋਈ ਇਹ ਨਹੀਂ ਹੈ ਕਿ ਬਾਹਰ ਵਗੈਰਾ ਚੱਲੀ ਆ, ਬਾਹਰ ਬੂਰ ਨਹੀਂ ਮਸ਼ੀਨ ਚੱਲੀ, ਚੱਲੀ ਲੋਕਲ ਹੀ ਆ ਤੇ ਚੱਲੀ ਵੀ ਇੱਕੇ ਬੰਦੇ ਕੋਲ ਹੀ ਆ, ਜਿੰਨੇ ਸੀਜ਼ਨ ਵੀ ਚੱਲੀ ਆ। ਤੇ ਚੱਲਣ 'ਚ ਵੀ ਬਹੁਤ ਵਧੀਆ ਜੀ, ਇੱਕ ਨੰਬਰ ਆ। ਤੇ ਸਾਡੇ ਬਸ ਇੱਕ ਤਾਂ ਡਰਾਈਵਰਾਂ ਦਾ ਥੋੜ੍ਹਾ ਜਿਹਾ ਤੇ ਇੱਕ ਆਪਣਾ ਆਹ ਕੰਮ ਹੋ ਗਿਆ ਘਰ 'ਚ, ਤੇ ਉਹਦੇ ਕਰਕੇ ਆਪਾਂ sale ਕਰਨੀ ਆ ਮਸ਼ੀਨ। ਤਾਂ ਆਪਾਂ ਨੂੰ ਕੋਈ ਜ਼ਿਆਦਾ ਨਹੀਂ ਸੀ ਇਹਦਾ sale ਕਰਨਾ। ਬਾਕੀ ਕਟਰ ਦੀ ਕੰਡੀਸ਼ਨ ਤੁਹਾਨੂੰ ਦਿਖਾਉਂਦੇ ਕੀ ਤੁਸੀਂ ਚੈੱਕ ਕਰਿਆ ਜੇ। ਆਹ ਦੇਖੋ ਜੀ, ਰੀਲ ਬਣੀ ਹੈ ਜੀ ਇਹਦੇ, ਨਵੇਂ ਮਾਡਲ 'ਚ ਰੀਲ ਤਿਆਰ ਹੋਈ ਹੈ। ਤੇ ਕਟਰ ਦੀ ਹਾਲਤ ਦੇਖੋ ਕਿਸ ਤਰੀਕੇ ਦੀ ਆ ਕਿ ਕਿਤੋਂ ਵੀ ਕਟਰ ਨਹੀਂ ਇਦਾਂ ਦਾ ਹੈਗਾ ਆ। ਜਿੱਦਾਂ ਢੋ ਵਾਲੀ ਚਾਦਰ ਇਹ ਨਾਲ ਦੀ ਆ, ਦੇਖ ਲਓ ਕਿੰਨੀ ਸਾਫ਼ ਆ। ਤੇ ਇਹਦੀ ਗੱਲ ਹੈ ਜੀ, ਜਿਹੜਾ ਆਪਣਾ ਕਟਰ ਹੈ ਇਹਨੂੰ ਥੋੜ੍ਹਾ ਜਿਹਾ ਫੁਹਾਰਾ ਲੱਗਾ, ਉਹ ਵੀ ਐਵੇਂ ਕੱਚਾ ਜਿਹਾ ਮਾਰਿਆ ਆਪਾਂ, ਉਹ ਨਹੀਂ ਵੀ ਹੈ ਓਰੀਜਨਲ ਨਹੀਂ ਰੰਗ ਕੀਤਾ, ਐਵੇਂ ਕੱਚਾ ਜਿਹਾ ਪੇਂਟ ਵਗੈਰਾ ਮਾਰਿਆ। ਤੇ ਕਟਰ ਕੁਟਰ ਬਿਲਕੁਲ ਓਕੇ ਆ, ਚਾਦਰ ਚੁਦਰ ਕਿਤੋਂ ਨਹੀਂ ਲੱਗਣ ਵਾਲੀ। ਤੇ ਆ ਵਿੱਚ ਹੀ ਜੀ ਔਗਰ ਆ, ਔਗਰ ਵੀ ਠੀਕ ਹੀ ਆ, ਕਿਤੇ ਗਲਿਆ ਗੁਲਿਆ ਨਹੀਂ ਹੈਗਾ। ਚੌਦਾਂ ਇੰਚ ਔਗਰ ਆ ਜੀ ਇਹਦਾ। ਤੇ ਬਾਕੀ ਤੁਹਾਨੂੰ ਟਾਇਰ ਦਿਖਾਉਂਦੇ, ਟਾਇਰ ਬਿਲਕੁਲ ਸੌ ਤੇ ਸੌ ਹੀ ਪੈਸੇ ਸਮਝ ਲਓ ਤੁਸੀਂ, ਉਹਦੇ ਵਿੱਚੋਂ ਦੇਖੋ ਜੀ ਪੰਜ ਪਰਸੈਂਟ ਕਸੇ ਹੋਣ ਤਾਂ ਪਚਾਨਵੇਂ ਪੈਸੇ ਟਾਇਰ ਹੈਗੇ ਆ। ਪਹਿਲੀ ਗੱਲ ਤਾਂ ਸੌ ਹੀ ਰੱਖੋ ਤੁਸੀਂ, ਤੇ ਕਿਉਂਕਿ ਮਸ਼ੀਨ ਲੋਕਲ ਹੀ ਚੱਲੀ ਆ, ਬਾਹਰ ਤੱਕ ਕਿਤੇ ਕੋਈ ਜ਼ਿਆਦਾ ਚੱਲੀ ਨਹੀਂ। ਤੇ ਆਪਾਂ ਇਹਨਾਂ ਦਾ ਤੁਹਾਨੂੰ ਟਾਇਰਾਂ ਤੇ ਦਿਖਾਉਂਦੇ ਜੀ ਮਾਰਕਾ ਇਹਦਾ, ਕਿਹੜਾ ਮਾਡਲ ਟਾਇਰ ਆ ਜੀ ਇਹ। ਆਹ ਦੇਖੋ ਜੀ, ਤੇਈ ਮਾਡਲ ਦੇ ਟਾਇਰ ਆ, ਐਮ ਆਰ ਐਫ ਦੇ ਹੈਗੇ ਆ ਜੀ ਟਾਇਰ, ਐਮ ਐਫ ਸੁਪਰ ਮਿਲਸਰ ਪਤਾ ਨਹੀਂ ਕੀ ਕੁਝ ਲਿਖਿਆ ਜੀ, ਇਹ ਟਾਇਰ ਆ ਜੀ। ਤੇ ਬਾਕੀ ਕਟਰ ਦੀ ਕੰਡੀਸ਼ਨ ਤੁਸੀਂ ਦੇਖੋ। ਤੇ ਅੱਜ ਜਿਹੜਾ ਟਰਾਲੇ ਦਾ ਰੰਗ ਆ ਇਹ ਨਾਲ ਦਾ ਜੀ ਇਹਦਾ। ਤੇ ਮਸ਼ੀਨ ਚੱਲੀ ਹੈ ਜੀ, ਬਿਲਕੁਲ ਲੋਕਲ ਚੱਲੀ ਆ, ਕੋਈ ਬਾਹਰ ਬੂਰ ਵਗੈਰਾ ਨਹੀਂ ਚੱਲੀ, ਉਹਨਾਂ ਬੰਦਿਆਂ ਕੋਲ ਵੀ ਲੋਕਲ ਚੱਲੀ ਆ। ਕਟਰ ਵਗੈਰਾ ਚੈੱਕ ਕਰੋ ਸਾਰਾ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਆਪਾਂ ਨੂੰ ਵੀ ਮਜਬੂਰੀ ਬਣ ਗਈ ਆ ਥੋੜ੍ਹੀ ਜਿਹੀ, ਇਹਦੇ ਕਰਕੇ ਆਪਾਂ ਨੂੰ ਮਸ਼ੀਨ sale ਕਰਨੀ ਪੈ ਰਹੀ ਹੈ, ਨਹੀਂ ਤਾਂ ਆਪਾਂ ਮਸ਼ੀਨ ਨਹੀਂ sale ਕਰਨੀ। ਬਾਕੀ ਫਿੰਗਰਾਂ ਚੈੱਕ ਕਰੋ ਜੀ, ਫਿੰਗਰਾਂ ਤਕਰੀਬਨ ਨਵੀਆਂ ਹੀ ਆ, ਕੋਈ ਫਿੰਗਰ ਫੁੰਗਰ ਨਹੀਂ, ਨਾ ਹੀ ਆਪਾਂ ਇਹਦੇ ਨਾਲ ਕੁਝ ਲਾਹੁਣਾ ਵੀ ਕਿਸੇ ਤਰ੍ਹਾਂ ਦਾ ਹੁੰਦਾ ਹੀ ਹੈ ਵੀ ਕੋਈ ਚੀਜ਼ ਵਗੈਰਾ ਉਤਾਰਨੀ, ਉਹ ਕੰਮ ਨਹੀਂ ਕਰਨਾ। ਤੇ ਰੀਲ ਵੀ ਨਵੇਂ ਮਾਡਲ 'ਚ ਬਣੀ ਆ ਵਿਸ਼ਾਲ 'ਚ। ਬਾਕੀ ਜੀ ਇੰਨੇ ਬੰਦੇ ਨੇ ਚਲਾਈ ਆ ਮਸ਼ੀਨ, ਇਹਦੇ ਨਾਲ ਗੱਲ ਕਰੋ। ਇਹ ਮਸ਼ੀਨ ਚੱਲਣ 'ਚ ਕਿਵੇਂ ਆ?
ਵਧੀਆ।
ਹਾਂ, ਵਧੀਆ ਚੱਲਣ।
ਵਧੀਆ।
ਤੂੰ ਚਲਾਈ ਆ ਕੀ ਤੇ ਕੋਈ ਟੁੱਟ ਭੱਜ ਵਗੈਰਾ?
ਨਾ, ਕੁਛ ਵੀ ਨਹੀਂ।
ਕਿਉਂਕਿ ਮੈਂ ਤਾਂ ਬਾਹਰ ਹੀ ਚਲਾਈਆਂ ਨੇ, ਚਲਾਈ ਇਹ ਨਹੀਂ ਆ। ਤੇ ਕਿਸੇ ਤਰ੍ਹਾਂ ਦੀ ਕੋਈ ਹੈਗੀ ਆ ਤਾਂ ਦੱਸ ਦੇ।
ਨਾ, ਕੁਛ ਵੀ ਨਹੀਂ ਹੈਗਾ, ਸਹੀ ਹੈ, ਬਿਲਕੁਲ ਸਹੀ ਹੈ।
ਹਾਂ, ਓਕੇ ਆ।
ਹਾਂ।
ਅੱਛਾ, ਠੀਕ ਆ ਜੀ। ਇਹ ਭਰਾ ਹੀ ਛੋਟਾ ਮੇਰਾ। ਤੇ ਆ ਅੰਦਰ ਖੜੀ ਹੈ ਮਸ਼ੀਨ। ਮਸ਼ੀਨ ਆਪਾਂ ਪੂਰੀ ਨਹੀਂ ਦਿਖਾ ਸਕਦੇ, ਤਕਰੀਬਨ ਓਲੇ ਓਲੇ ਜੀ ਖੜੀ ਆ। ਤੇ ਹਾਂ, ਤੇ ਆਪਣੇ ਨਾਲ ਜੱਸੀ ਖੜੀ ਆ ਤੇ ਇੱਧਰ ਖੜੀ ਆ Syan. ਤੇ ਮਸ਼ੀਨ ਦੀ ਜੀ ਇਹੀ ਖਾਸੀਅਤ ਆ, ਜੱਸੀ ਦਾ ਕਟਰ ਜੀ। ਇਸ ਦੀ ਖਾਸੀਅਤ ਹੈ ਕਿ ਮਸ਼ੀਨ ਕਿਤੋਂ ਵੀ ਮਾਸਾ ਵੀ ਨਹੀਂ ਗਲੀ। ਇਹ ਵੀ ਜੇਕਰ ਆਪਾਂ ਕਹਾਂਗੇ ਨਾ ਮਸ਼ੀਨ ਗਲੀ ਸੜੀ ਹੋਊਗੀ, ਉਹ ਚੀਜ਼ ਨਹੀਂ ਹੈਗੀ। ਤੇ ਆ ਟਾਇਰ ਦੇਖੋ, ਟਾਇਰ ਇਹ ਵੀ ਨਵੇਂ ਹੀ ਆ, ਬਿਲਕੁਲ ਓਕੇ ਆ ਟਾਇਰ। ਇਹ ਵੀ ਤੇਈ ਮਾਡਲ ਦਾ ਇਹ ਟਾਇਰ ਹੈਗਾ ਜੀ ਸੀਐਡ। ਤੇ ਜਿਹੜੇ ਅਸਲ ਟਾਇਰ ਉਹ ਆ ਸੀਐਡ ਵਿੱਚ ਜਿਹੜਾ ਪਹਿਲੇ ਨੰਬਰ ਨੰਬਰ 'ਚ ਆਉਂਦਾ। ਤੇ ਬਾਕੀ ਥੱਲੋਂ ਕੈਬਨ ਚੈੱਕ ਕਰੋ ਤੁਸੀਂ, ਕੈਬਨ ਕੋਣ ਬਿਲਕੁਲ ਓਕੇ ਆ ਜੀ, ਕਿਤੋਂ ਕੋਈ ਗਲਿਆ ਗੁਲਿਆ ਨਹੀਂ ਹੋਇਆ ਤੇ ਨਾ ਕਟਰ। ਇੱਕ ਹੋਰ ਇਹਦੇ 'ਚ ਖਾਸੀਅਤ ਹੈ ਜੀ ਕਿ ਇਹਦੇ ਆ ਰੂਲੇ ਲੱਗੇ ਆ ਗਰਾਰੀਆਂ ਦੀ ਥਾਂ ਤੇ। ਬਾਕੀ ਇੱਧਰੋਂ ਚੈੱਕ ਹੋਣਾ, ਇੱਧਰੋਂ ਮਸ਼ੀਨ ਤੁਹਾਨੂੰ ਨਹੀਂ ਦਿਖਾ ਸਕਦੇ। ਇੰਜਨ ਹੈਗਾ ਜੀ ਇਹਦੇ ਤੇ ਚਾਰ ਸੌ ਦੋ ਹੋਊਗਾ, ਸ਼ਾਇਦ ਪੇਟੀ ਬੰਦੀ ਹੋਵੇ ਤੇ ਜਾਂ ਡਿਸਪੋਜ਼ਲ ਹੋਊਗਾ। ਇੰਜਨ ਨਾਲ ਦੇ ਇੰਜਨ ਹੈ, ਜਦੋਂ ਮਸ਼ੀਨ ਲਈ ਆ ਉਦੋਂ ਦੇ ਇੰਜਨ ਆ ਇਹਦੇ ਤੇ। ਤੇ ਮਸ਼ੀਨ ਦੀ ਕੰਡੀਸ਼ਨ, ਇਹਨੂੰ ਆਪਾਂ ਜੀ ਆ ਇਕੱਲੇ ਕੈਬਨ ਤੇ ਅੱਗੋਂ ਫੁਆਰਾ ਮਾਰਿਆ ਥੋੜ੍ਹਾ ਜਿਹਾ, ਬਾਕੀ ਰੰਗ ਓਰੀਜਨਲ ਹੈ। ਰੰਗ ਹੁਣ ਤੁਹਾਨੂੰ ਦਿਖਾ ਨਹੀਂ ਸਕਦੇ, ਇੱਧਰੋਂ ਸੌੜ ਜੀ ਬਹੁਤ ਬਣੀ ਹੋਈ ਆ, ਇਹ ਵੀ ਤੁਹਾਨੂੰ ਦਿਖਾਉਣੇ। ਤੇ ਬਾਕੀ ਪਿੱਛੇ ਵਾਲਾ ਟਾਇਰ ਵੀ ਤੁਹਾਨੂੰ ਦਿਖਾਉਂਦੇ ਆ, ਉੱਧਰ ਦੇ ਆਉਣਾ। ਇੰਜਨ ਕੋਲ ਕਿੱਥੇ ਜਾਵਾਂਗੇ? ਇਹਦੇ ਪਿੱਛੋਂ ਰੰਗ ਚੈੱਕ ਕਰੋ, ਨਾਲ ਦਾ ਰੰਗ ਹੈ ਜੀ। ਕਿਤੋਂ ਮਸ਼ੀਨ ਪੂਰਾ ਵੀ ਕਿਤੋਂ ਗਲੀ ਗੁਲੀ ਨਹੀਂ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਕੰਪਲੀਟ ਨਹੀਂ ਹੈ ਤੇ ਚੱਲਣ 'ਚ ਵਧੀਆ। ਤੇ ਬਾਕੀ ਜੀ ਇਹਦਾ ਬੈਟਰੀਆਂ ਆ ਨਹੀਂ ਹੈਗੀਆਂ ਜੀ ਇਹਦੇ ਨਾਲ, ਬੈਟਰੀਆਂ ਦੀਆਂ ਦੂਸਰੀਆਂ ਉੱਧਰ ਟਾਟਾ ਦੀ ਪਈਆਂ, ਉਹ ਤੁਹਾਨੂੰ ਦਿਆਂਗੇ ਆਪਾਂ ਨਾਲ ਬੈਟਰੀਆਂ ਦੇ। ਇਹ ਬੈਟਰੀਆਂ ਆਪਾਂ ਵਾਪਸੀ ਕਰਨੀਆਂ ਨੇ ਕਿਉਂਕਿ ਬੈਟਰੀਆਂ ਥੋੜ੍ਹਾ ਜਿਹਾ ਕੰਪਲੇਂਟ ਆਈ ਆ। ਇਹ ਬੈਟਰੀ ਆਪਾਂ ਗਰੰਟੀ 'ਚ ਨਹੀਂ ਵੀ ਮਹੀਨਾ ਹੀ ਹੋਇਆ ਰਖਾ ਜੇ, ਨਸੀਆਂ 'ਚ ਰਖਾਈਆਂ ਸੀ। ਇਹ ਜੱਸੀ 'ਤੇ ਚੱਲਦੀ ਰਹੀਆਂ ਤੇ ਉਹ ਫਿਰ ਧਵਾਈਆਂ ਧੁਈਆਂ ਦੇ ਅੱਗੇ ਪਿੱਛੇ ਕਰਨੀਆਂ ਪੈ ਗਈਆਂ ਸਾਨੂੰ। ਆਪਾਂ ਬੈਟਰੀ ਤੁਹਾਨੂੰ ਉਹ ਦਿਆਂਗੇ, ਸੈਲਫ ਸਟਾਰਟ ਮਸ਼ੀਨ ਦਿਆਂਗੇ। ਬੈਟਰੀ ਤੇ ਵੇਖ ਲੈ ਮਾਰਕਾ, ਬੈਟਰੀ ਨਵੀਆਂ ਰਖਾਈਆਂ ਜਿਹੜੇ ਬੰਦੇ ਨੇ ਕੋਲੋਂ ਆਪਾਂ ਲਿਆਂਦੀ ਆ। ਤੇ ਬਾਕੀ ਉੱਪਰ ਹੁਣ ਇੰਜਨ ਕੋਲ ਲੈ ਕੇ ਚੱਲਦੇ ਤੁਹਾਨੂੰ। ਆ ਵਿੱਚੋਂ ਚੈੱਕ ਕਰੋ ਜੀ ਟੈਂਕ ਵਗੈਰਾ, ਅੱਗੇ ਸਾਹਮਣੇ ਕੈਬਨ। ਆ ਦੇਖੋ ਜੀ, ਵਰਮੇ 'ਚ ਵੀ ਪੂਰਾ ਵੀ ਟਾਂਕਾ ਨਹੀਂ ਹੈਗਾ, ਵਰਮਾ ਵਰਮਾ ਬਿਲਕੁਲ ਓਕੇ ਆ। ਆ ਜੀ ਇੰਜਨ ਇਹਦੇ ਉੱਪਰ, ਇੰਜਨ ਡਿਸਪੋਜ਼ਲ ਆ ਤੇ ਇੰਜਨ ਇੰਜਨ ਓਕੇ ਆ। ਪਿੱਛੋਂ ਪੂਛ ਤੁਹਾਨੂੰ ਦਿਖਾਉਂਦੇ।
ਪੂਛ ਚੈੱਕ ਕਰੋ ਜੀ। ਤੇ ਇਧਰ ਇੰਜਨ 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 ਬਿਲਕੁਲ ਵੀ ਆਪਣੀ ਗਰੰਟੀ ਹੈ ਇੰਜਨ ਦੀ, ਜੇ ਇੰਜਨ 'ਚ ਕੋਈ ਫਾਲਟ ਹੋਵੇ। ਤੇ ਇਧਰ ਆਪਣੇ ਜੱਸੀ ਆ। ਜਿਹੜਾ ਮੇਰਾ ਵੀਰ ਲਿਜਾਊਗਾ ਨਾ, ਤੇ ਆਪਾਂ ਨੂੰ ਇਹ ਨਹੀਂ ਹੈਗਾ ਕਿ ਇਹਦੇ 'ਚ ਕੋਈ ਫਾਲਟ ਕਰਕੇ ਵੇਚਦੇ। ਆਪਾਂ ਤੁਹਾਨੂੰ ਸਮੱਸਿਆ ਦੱਸਾਂਗੇ ਇੱਕ ਵਾਰੀ ਹੋਰ ਦੁਬਾਰਾ ਕਾਹਦੇ ਕਾਰਨ ਵੇਚਦੇ ਹਾਂ। ਤੇ ਬਾਕੀ ਥ੍ਰੈਸ਼ਰ ਬਿਲਕੁਲ ਓਕੇ ਆ। ਗਲਾ ਦੇਖੋ ਇਹਦਾ, ਕੋਈ ਗਲ ਕੋਲ ਵੀ ਕਿਤੇ ਨਹੀਂ ਕੋਈ ਗਲੀ ਗੁਲੀ ਹੋਈ। ਤੇ ਜਿਹਦੇ ਕੋਲ ਲਿਆਏ ਆਪਾਂ ਤੁਹਾਨੂੰ ਦੇਖਦੇ ਹਾਂ, ਲੱਭ ਗਿਆ ਤਾਂ ਤੁਹਾਨੂੰ ਦੇਣਾ। ਪਿੱਛੇ ਲਿਖਿਆ ਤੇ ਤਕਰੀਬਨ ਪਿੱਛੇ ਹੁਣ ਜਾ ਨਹੀਂ ਸਕਦੇ, ਪੂਛ ਦੇ ਪਿਛਲੇ ਪਾਸੇ ਤੂੜੀ ਪਈ ਆ। ਤੁਹਾਨੂੰ ਯਾਦ ਹੁੰਦਾ ਵੇਖੀ, ਦੱਸੀ ਨੰਬਰ ਕਿੰਨਾ। ਜਿਹੜੇ ਬੰਦੇ ਕੋਲ ਲਿਆਏ ਜੀ ਆਪਾਂ ਲੋਹੀਆਂ ਸਾਈਡ ਤੋਂ ਲਿਆਏ, ਉਹਦਾ ਨੰਬਰ ਤੁਹਾਨੂੰ ਦੱਸਦੇ, ਉਹਨੂੰ ਤੁਸੀਂ ਪੁੱਛ ਸਕਦੇ ਕਿਵੇਂ ਮਸ਼ੀਨ ਚੱਲਣ ਦੇ ਵਿੱਚ ਆ ਇਹ। ਤੇ ਨਾਂ ਵੀ ਉਹਦਾ ਮੰਗੀ ਬਾਬਾ ਜੀ।
ਨਹੀਂ ਲੱਭਣਾ।
ਹੂੰ ਨਹੀਂ ਲੱਭਣਾ ਤੇ ਪਿੱਛੇ ਯਾਰ ਸੌੜ ਬੜੀ ਪਿੱਛੇ ਤੂੜੀ ਪਈ ਆ। ਕੋਈ ਗੱਲ ਨਹੀਂ, ਇੱਥੇ ਨੰਬਰ ਹੈਗਾ ਉੱਪਰ, ਤੁਸੀਂ ਫੋਨ ਨਾਲ ਲੈਣੀ ਆ, ਤੁਸੀਂ ਆ ਕੇ ਤੁਹਾਨੂੰ ਨੰਬਰ ਵੀ ਦਿਆਂਗੇ ਆਪਾਂ ਤੇ ਤੁਸੀਂ ਉਹਨਾਂ ਨਾਲ ਕਨੈਕਟ ਕਰ ਸਕਦੇ, ਪੁੱਛ ਲਿਆ ਜੀ ਕਿਵੇਂ ਚੱਲਣ ਚੁੱਲਣ ਚ। ਤੇ ਆਪਾਂ ਤੁਹਾਨੂੰ ਸਮੱਸਿਆ ਦੱਸ ਦਿੱਤੀ ਹੈ ਵੀ ਕਿਹਦੇ ਕਾਰਨ ਵੇਚਦੇ ਹਾਂ, ਕਿਉਂਕਿ ਆਪਣੇ ਮਾਤਾ ਜੀ ਦਾ ਦਿਮਾਗ ਦੀ ਨਾੜੀ ਫਟ ਗਈ ਸੀ, ਉਹਦੇ ਕਰਕੇ ਉਹਨਾਂ ਦਾ ਇਲਾਜ ਲੂਜ ਬਹੁਤ ਕਰਵਾਇਆ। ਤੇ ਬਾਕੀ ਗੱਲ ਇਹ ਵੀ ਜਦੋਂ ਜਿੰਨੀ ਕੁ ਬੰਦਾ ਲਿਖਾ ਕੇ ਆਉਂਦਾ ਉਨਾ ਹੀ ਟਾਈਮ ਕੱਢਣਾ, ਫਾਲਤੂ ਨਹੀਂ ਕੱਢ ਸਕਦਾ। ਤੇ ਇਹਦੇ ਕਾਰਨ ਆਪਾਂ ਵੇਚਦੇ ਹਾਂ ਜੀ ਮਸ਼ੀਨ। ਹੋਰ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ, ਨਾ ਹੀ ਆਪਾਂ ਵਪਾਰ ਕਰਦੇ ਹਾਂ। ਤੇ ਆਪਣੀਆਂ ਦੋ ਮਸ਼ੀਨਾਂ ਤਾਂ ਬਾਹਰ ਹੀ ਖੜੀਆਂ। ਜੇ ਕਿਸੇ ਵੀਰ ਨੇ ਲੈਣੀ ਆ ਤੇ ਆਪਣਾ ਨੰਬਰ ਹੈਗਾ ਜੀ, ਦੱਸਦੇ ਹਾਂ, ਅਠਾਨਵੇਂ ਇਕਵੰਜਾ ਛਿਆਨਵੇਂ ਨੌ ਤਿਹੱਤਰ 'ਤੇ ਸੰਪਰਕ ਕਰ ਲਵੇ ਆਪਣੇ ਨਾਲ। ਤੇ ਜੇਕਰ ਹੋਰ ਨੰਬਰ ਇੱਕ ਹੈਗਾ, ਉਹ ਵੀ ਆਪਾਂ ਤੁਹਾਨੂੰ ਦਿੰਦੇ ਹਾਂ, ਅਠਾਨਵੇਂ ਇੱਕ ਸੰਤਾਲੀ ਛਿਆਨਵੇਂ ਨੌ ਤਿਹੱਤਰ, ਉਹਦੇ 'ਤੇ ਕਨੈਕਟ ਕਰ ਸਕਦਾ, ਉਹ ਵੀ ਨੰਬਰ ਆਪਣਾ। ਆਪਾਂ ਜਿਹੜਾ ਸਮਾਨ ਆਇਆ ਜੀ ਇਹਦੇ ਨਾਲ ਆਪਾਂ ਸਾਰਾ ਦਿਆਂਗੇ। ਹੈਂ, ਨਾਲ ਜੈਕ ਰਾਡ ਤਾਂ ਦੇਣਾ ਹੀ ਪੈਣਾ, ਨਾਲ ਜਿਹੜੀਆਂ ਕੋਈ ਚਾਬੀਆਂ ਹੈਗੀਆਂ ਮਾੜੀਆਂ ਮੋਟੀਆਂ ਉਹ ਵੀ। ਤੇ ਔਗਲ ਵੇਖੋ, ਚੈੱਕ ਕਰੋ ਜੀ। ਇਹਦਾ ਆਪਾਂ ਤੁਹਾਨੂੰ ਮਾਡਲ ਵੀ ਦੱਸ ਦਿੰਦੇ ਜੀ। ਮਾਡਲ ਤਕਰੀਬਨ ਹੈਗੀ ਜੀ ਇਹ ਪੰਜ ਮਾਡਲ ਆ, ਛੇ ਦੀ ਕਾਪੀ ਆ ਜੀ ਇਹਦੀ। ਤੇ ਮਾਡਲ ਪੰਜ ਆ ਜੀ ਮਸ਼ੀਨ, ਮਾਰਕਾ ਪੰਜ ਦਾ ਲੱਗਿਆ, ਉੱਪਰ ਪਲੇਟ ਲੱਗੀ ਹੋਈ ਹੈ ਇਹਦੇ। ਤੇ ਮਸ਼ੀਨ ਦਾ ਮੁੱਲ ਦੇਖੋ ਜੀ, ਜਿੱਦਾਂ ਹੁਣ ਆਪਾਂ ਮਸ਼ੀਨ ਲੈਂਦੇ ਆ ਕੋਈ ਪੁਰਾਣੇ ਟਾਇਰਾਂ ਟੂਰਾਂ ਵਗੈਰਾ 'ਚ, ਆਪਾਂ ਨੂੰ ਸਾਢੇ ਚਾਰ ਦੀ, ਸਾਢੇ ਚਾਰ ਤੋਂ ਘੱਟ ਤਾਂ ਮਸ਼ੀਨ ਮਿਲਣੀ ਨਹੀਂ, ਜਿੱਥੇ ਮਰਜ਼ੀ ਭਾਈ ਲੈ ਜੇ। ਚੰਗੀ ਮਸ਼ੀਨ ਜਿਹੜੀ ਚੰਗੀ ਵੀ ਨਹੀਂ ਮਿਲਣੀ, ਉਹ ਵੀ ਕਬਾੜ ਹੀ ਮਿਲੂਗੀ। ਤੇ ਦੇਖੋ ਜੀ, ਤੇ ਟਾਇਰਾਂ ਕਰਕੇ ਇਹਦਾ ਰੇਟ ਆ। ਜੇ ਟਾਇਰ ਆਪਾਂ ਇਹੀ ਪੁਰਾਣੇ ਹੋਣ ਤਾਂ ਆਪਾਂ ਸਾਢੇ ਚਾਰ ਦੀ ਵੇਚ ਦਾਂਗੇ, ਕੋਈ ਚੱਕਰ ਨਹੀਂ ਹੈ। ਤੇ ਆਪਾਂ ਜੀ ਪੰਜ ਦਸ ਤੱਕ ਛੱਡਣੀ ਆ। ਜੇ ਕਿਸੇ ਵੀਰ ਨੂੰ ਚਾਹੀਦੀ ਤਾਂ ਆਪਣੇ ਨਾਲ ਸੰਪਰਕ ਕਰਿਆ ਜੇ ਜ਼ਰੂਰ ਹੈ। ਤੇ ਬਾਕੀ ਆਪਾਂ ਨੂੰ ਦਵਾਈ ਆ ਜੀ, ਇੱਥੋਂ ਮੁੰਡਾ ਹੈਗਾ ਉਹਨੇ ਦਵਾਈ ਆ, ਉਹ ਵੈਸੇ ਕਹਿੰਦਾ ਸੀ ਮੈਂ ਸ਼ਾਮ ਨੂੰ ਦੱਸਦਾ ਤੈਨੂੰ, ਉਹਨੇ ਦੀ ਵਿਕਾ ਦੇਣਾ ਜਿੰਨੇ ਲਿਆਏ ਆ।
ਵੀਰ ਮੇਰੋ, ਦੇਖ ਲਿਆ ਜ਼ਰੂਰ, ਜੇ ਕਿਸੇ ਵੀਰ ਮੇਰੇ ਨੇ ਲੈਣੀ ਆ ਤਾਂ ਆਪਣਾ ਜ਼ਰੂਰ ਸੰਪਰਕ ਕਰਿਆ ਜੇ। ਤੇ ਅੱਜ ਦਾ ਆਪਣਾ ਵਲੌਗ ਹੈ ਇੰਨਾ ਹੀ ਆ, ਤੇ ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਿਹਾ ਜੀ, ਤੇ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ ਜੀ। ਤੇ ਉਹ ਮਸ਼ੀਨ ਮਾੜੀ ਨਹੀਂ ਹੈਗੀ, ਜੇ ਕਿਸੇ ਵੀਰ ਨੇ ਲੈਣੀ ਆ ਤੇ ਆਪਾਂ ਨੂੰ ਜ਼ਰੂਰ ਆਪਾਂ ਨੂੰ ਦੱਸਦਾ ਜੇ ਕਿਸੇ ਮੇਰੇ ਵੀਰ ਭਰਾ ਨੂੰ ਚਾਹੀਦੀ ਆ। ਤੇ ਮਸ਼ੀਨ ਬਿਲਕੁਲ ਜਾਇਜ਼ ਆ, ਇਹਦਾ ਆਪਾਂ ਤੁਹਾਨੂੰ ਰੇਟ ਦੱਸ ਇਹਦਾ ਆਪਾਂ ਤੁਹਾਨੂੰ ਰੇਟ ਦੱਸਦੇ ਹਾਂ ਵੀ ਕੀ ਰੇਟ ਆਪਾਂ ਲੈਣਾ। ਤੇ ਚੱਲੀ ਲੋਕਲ ਹੀ ਆ ਮਸ਼ੀਨ ਬਿਲਕੁਲ, ਜਿਹੜੇ ਬੰਦੇ ਕੋਲ ਹੈਗੀ ਆ ਉਹਦੀ ਇੱਥੇ ਪੰਜਾਬ 'ਚ ਲੋਕਲ ਹੀ ਚੱਲੀ ਆ ਉਹਦੇ ਕੋਲ। ਉਦੋਂ ਬਾਅਦ ਆਪਾਂ ਵੀ ਇੱਥੇ ਲੋਕਲ ਹੀ ਸੀਨ ਲਾਇਆ, ਤੇ ਕੋਈ ਇਹਦੇ 'ਚ ਕੋਈ ਇੱਦਾਂ ਦੀ ਗੱਲ ਨਹੀਂ। ਨਾਲੇ ਇੱਕ ਹੋਰ ਸਮੱਸਿਆ ਜੀ, ਆਪਣੇ ਜਿਹੜਾ ਮੇਰਾ ਇੱਕ ਬੰਦਾ ਹੈਗਾ ਸੀ, ਡਰਾਈਵਰ ਸੀ, ਉਹਨਾਂ ਨੂੰ ਥੋੜ੍ਹਾ ਹਾਰਟ ਅਟੈਕ ਵਗੈਰਾ ਹੋ ਗਿਆ ਸੀ, ਉਹ ਹੁਣ ਕੰਮ ਨਹੀਂ ਕਰ ਸਕਦੇ। ਇੱਕ ਉਹਦੇ ਕਰਕੇ ਆਪਾਂ ਨੂੰ ਡਰਾਈਵਰਾਂ ਦੀ ਸਮੱਸਿਆ, ਹੋਰ ਕੋਈ ਨਹੀਂ। ਇਹ ਤਾਂ ਆਪਾਂ ਮਸ਼ੀਨ ਰੱਖਣ ਵਾਲੀ ਹੈ, ਮਸ਼ੀਨ ਵੇਚਣ ਵਾਲੀ ਨਹੀਂ ਹੈ, ਬਿਲਕੁਲ ਰੱਖਣ ਵਾਲੀ। ਤਾਂ ਆਪਾਂ ਨਾ ਤੁਹਾਨੂੰ ਡਿਮਾਂਡ ਦੱਸਦੇ ਜੀ, ਇਹਦੀ ਡਿਮਾਂਡ ਹੈਗੀ ਆ ਤਕਰੀਬਨ, ਤੁਹਾਨੂੰ ਸਹੀ ਦੱਸੀਏ ਵੀ ਕਿੱਥੋਂ ਤੱਕ ਆਪਾਂ ਨੇ ਦੇਣੀ ਆ, ਕੀ ਕੁਛ ਹੈਗਾ। ਆਪਾਂ ਜੀ ਇੱਕ ਦਸ ਦਾ ਸੌਦਾ ਕੀਤਾ ਇਹਦਾ, ਤੇ ਆਪਾਂ ਨੂੰ ਛੇ ਸੱਤ ਹਜ਼ਾਰ ਲਿਆਉਣ 'ਤੇ ਖਰਚਾ ਪਿਆ ਜੀ। ਇੰਨੇ ਦਾ ਸੌਦਾ ਕੀਤਾ, ਅਗਾਂਹ ਤੁਸੀਂ ਦੇਖ ਲਓ ਵੀ ਕਿੰਨੇ ਦੇ ਗਈ ਆ। ਜੇਕਰ ਦੇਖੀਏ ਜੀ ਟਾਇਰ ਛੇ ਟਾਇਰ ਆ, ਇੱਕ ਲੱਖ ਵੀਹ ਹਜ਼ਾਰ ਦੇ ਟਾਇਰ ਆ ਤੇ ਦਸ ਹਜ਼ਾਰ ਦੀ ਬੈਟਰੀਆਂ ਜੀ। ਦੇਖ ਲਓ ਇੱਕ ਲੱਖ ਤੀਹ ਹਜ਼ਾਰ ਦੇ, ਬਾਕੀ ਕਿੰਨਾ ਪਿੱਛੇ ਮੁੱਲ ਰਹਿ ਗਿਆ ਮਸ਼ੀਨ ਦਾ ਇਹ ਤੁਸੀਂ ਆਪ ਅੰਦਾਜ਼ਾ ਲਾਇਆ। ਮਸ਼ੀਨ ਨਵੀਂ ਆ ਬਿਲਕੁਲ। ਅੱਜ ਕੱਲ੍ਹ ਰੀਲ ਵੀ ਤਿਆਰ ਕਰਵਾਈਏ ਨਾ, ਰੀਲ ਦਾ ਵੀ ਰੁਪਈਆ ਲੱਗੂਗਾ, ਤੀਹ ਹਜ਼ਾਰ ਰੁਪਈਆ ਲੱਗਦਾ। ਦੇਖ ਲਓ ਰੀਲ ਵੀ ਨਵੇਂ ਮਾਡਲ 'ਚ ਤਿਆਰ ਵਗੈਰਾ ਹੋਈ ਹੋਈ ਆ, ਕਿਤੋਂ ਕੋਈ ਨਵੇਂ ਨਵੇਂ ਬੁਸ਼ ਆ, ਕੋਈ ਕਿਤੋਂ ਗਲੀ ਨਹੀਂ, ਕੋਈ ਪਾਈਪਾਂ ਨਵੀਆਂ ਪਾਈਆਂ, ਤੇ ਬੰਦੇ ਨੇ ਸ਼ੌਂਕ ਨਾਲ ਕੰਮ ਕਰਵਾਇਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।